ਇਹ ਬਹੁਤ ਹੀ ਜ਼ਿਆਦਾ ਐਮਰਜਂਸੀ ਵੀਡੀਓ, ਹੱਥ ਬੰਨ੍ਹ ਕੇ ਬੇਨਤੀ ਹੈ ਬਈ ਇਗਨੋਰ ਨਾ ਕਰ ਦਿਓ ਜੀ। ਦੋ ਘੰਟੇ ਪਹਿਲਾਂ ਇਸ ਬੱਚੇ ਦਾ ਜਨਮ ਹੋਇਆ ਤੇ ਬੱਚੇ ਨੂੰ ਬਚਾਉਣ ਦੇ ਲਈ ਡਾਕਟਰਾਂ ਨੇ ਪੰਦਰਾਂ ਹਜ਼ਾਰ ਦੇ ਟੀਕੇ ਲਿਖੇ ਨੇ। ਉਹ ਟੀਕੇ ਤੁਹਾਡੀ ਸਕਰੀਨ ਤੇ ਵੀ ਹੋਣਗੇ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦੇਣਾ ਵੀ ਕੋਈ ਰੱਬ ਰੂਪੀ ਡੋਨਰ ਇਹਨਾਂ ਨੂੰ ਮਿਲ ਜੇ ਤੇ ਜਿਹੜਾ ਇਹਨਾਂ ਦੇ ਬੱਚੇ ਨੂੰ ਬਚਾਉਣ ਦੇ ਵਿੱਚ ਸਾਥ ਜ਼ਰੂਰ ਦੇਵੇ। ਇਹ ਬੱਚੇ ਦੀ ਮਾਂ ਆ ਜਿਹਨੇ ਬੱਚੇ ਨੂੰ ਜਨਮ ਦਿੱਤਾ। ਪਰਿਵਾਰ ਜਿਹੜਾ ਆ ਡਰੋਲੀ ਭਾਈ ਦੇ ਕੋਲੇ ਪਿੰਡ ਆ ਸੋਸਨ ਮੋਗੇ ਦੇ ਕੋਲੇ, ਉੱਥੋਂ ਦਾ ਰਹਿਣ ਵਾਲਾ ਤੇ ਬੱਚਾ ਫਰੀਦਕੋਟ ਮੈਡੀਕਲ 'ਚ ਦਾਖਲ ਹੈ। ਪਿਓ ਦਿਹਾੜੀ ਮਜ਼ਦੂਰੀ ਕਰਦਾ, ਇੰਨੇ ਪੈਸੇ ਨਹੀਂ ਲਾ ਸਕਦਾ। ਚਾਰ ਧੀਆਂ ਤੋਂ ਬਾਅਦ ਇੱਕ ਮੁੰਡਾ ਹੋਇਆ ਪਰਿਵਾਰ ਦੇ ਵਿੱਚ, ਬਚਾ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਬੱਚੇ ਦਾ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਭੈਣ ਨੇ ਬਹੁਤ ਵੱਡਾ ਰਿਸਕ ਲੈ ਕੇ ਬੱਚੇ ਨੂੰ ਜਨਮ ਦਿੱਤਾ ਤੇ ਪਰਿਵਾਰ ਦੇ ਵਿੱਚ ਮੁੰਡਾ ਹੋਇਆ। ਤੇ ਸਿਰਫ ਲੋੜ ਕਿੰਨੇ ਦੀ ਹੈ? ਵੀਹ ਹਜ਼ਾਰ ਰੁਪਏ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਲੋੜ ਹੈ ਜਿਹੜੇ ਉਹ ਟੀਕੇ ਆਉਣੇ ਆ। ਉਸ ਤੋਂ ਬਾਅਦ ਵੀ ਕੁਝ ਦਵਾਈ ਲੱਗਣੀ ਆ, ਪਰ ਫਿਲਹਾਲ ਟੀਕਿਆਂ ਦੀ ਮਦਦ ਕਰ ਦਿਓ। ਬਾਕੀ ਜਿੰਨਾ ਵੱਧ ਕੇ ਤੁਸੀਂ ਕਰ ਸਕਦੇ ਹੋ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਸਕਰੀਨ ਤੇ ਅਕਾਊਂਟ ਨੰਬਰ ਦਿੱਤਾ ਹੋਇਆ ਪੰਜਾਬ ਐਂਡ ਸਿੰਧ ਬੈਂਕ ਦਾ, ਬੱਚੇ ਦੀ ਮਾਤਾ ਦਾ ਅਕਾਊਂਟ ਹੈ, ਸੁਖਵੀਰ ਕੌਰ ਉਹਨਾਂ ਦਾ ਨਾਮ ਹੈ। ਸੇਵਾ ਸਿੱਧੀ ਪਰਿਵਾਰ ਨੂੰ ਕਰਿਓ। ਅਗਲੀ ਸਾਰੀ ਗੱਲਬਾਤ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਲੱਗੂਗੀ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਜਿੰਨਾ ਕਰ ਸਕਦੇ ਹੋ। ਇਸ ਵੀਰ ਦੇ ਘਰੇ ਅੱਜ ਹੀ ਬੱਚੇ ਨੇ ਜਨਮ ਲਿਆ ਤੇ ਬੱਚੇ ਨੂੰ ਤਕਰੀਬਨ ਵੀਹ ਹਜ਼ਾਰ ਰੁਪਏ ਦੇ ਇੰਜੈਕਸ਼ਨਾਂ ਦੀ ਲੋੜ ਹੈ ਤੇ ਪਰਿਵਾਰ ਇੰਨਾ ਨਹੀਂ ਹੈਗਾ ਕਿ ਇੰਨਾ ਉਹਨਾਂ ਦੀ ਪੋਜੀਸ਼ਨ ਇੰਨੀ ਜ਼ਿਆਦਾ ਟਾਈਟ ਹੈ ਕਿ ਉਹ ਆਪਦੇ ਬੱਚੇ ਦੇ ਇੰਜੈਕਸ਼ਨ ਨਹੀਂ ਲਵਾ ਸਕਦੇ। ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਹੀ ਉਹ ਬੱਚਾ ਪੈਦਾ ਹੋਇਆ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ। ਸੋ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੇ ਬੱਚੇ ਨੂੰ ਬਚਾ ਦਿਓ। ਬਈ ਬੱਚੇ ਦੀ ਡਿਲੀਵਰੀ ਅੱਜ ਹੀ ਹੋਈ ਹੈ ਜੀ।
ਅੱਜ ਹੀ ਹੋਇਆ ਵੀਰੇ ਜੀ।
ਬਈ ਬੱਚੇ ਦੇ ਹਾਲਾਤ ਕਿਵੇਂ ਦੇ ਨੇ?
ਬੱਚੇ ਦੇ ਐਮਰਜੈਂਸੀ ਲੱਗਾ ਹੋਇਆ।
ਵੈਂਟੀਲੇਟਰ ਤੇ ਪਿਆ ਹੋਇਆ ਬਈ ਬੱਚਾ।
ਹਾਂਜੀ ਹਾਂਜੀ, ਮਸ਼ੀਨ 'ਚ ਲੱਗਾ।
ਬਈ ਕਿੰਨੇ ਟੀਕੇ ਲੱਗਣੇ ਨੇ? ਡਾਕਟਰ ਨੇ ਕਿੰਨੇ ਟੀਕੇ?
ਠੀਕ ਹੈ, ਤਿੰਨ ਚਾਰ ਕਿਹਾ ਜੀ। ਇੱਕ
ਤਿੰਨ ਚਾਰ ਟੀਕੇ ਡਾਕਟਰ ਨੇ ਕਿਹਾ ਹੈਗਾ। ਤੇ ਬਈ ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਜੀ ਦਿਹਾੜੀ ਕਰਦੇ ਆ, ਕਿਤੇ ਸਪਰੇਅ, ਕਿਤੇ ਕੋਈ ਵੀ ਲੋਟ ਆ ਜੇ ਦਿਹਾੜੀ ਕਰਦੇ ਆ।
ਠੀਕ ਹੈ ਵੀ ਮਤਲਬ ਕੋਈ ਪੱਕਾ ਕੰਮ ਨਹੀਂ, ਬਸ ਦਿਹਾੜੀ ਦੱਪੇ ਨਾਲ ਹੀ।
ਪੱਕਾ ਦਿਹਾੜੀ ਦਾ।
ਕਿੱਥੋਂ ਦੇ ਰਹਿਣ ਵਾਲੇ ਹੋ ਬਈ ਤੁਸੀਂ?
ਸੋਸਣ ਪਿੰਡ।
ਇਹ ਕਿੱਥੇ ਰਹਿ ਗਿਆ ਬਈ ਸੁਸ?
ਭਾਈ ਕਡੋਲੀ।
ਇਹ ਡਰੋਲੀ ਭਾਈ ਕੋਲੇ, ਮੋਗੇ ਦੇ ਕੋਲੇ।
ਹਾਂਜੀ।
ਠੀਕ ਹੈ ਬਈ। ਤੇ ਅੱਜ ਹੀ ਦਾਖਲ ਹੋਏ ਸੀਗੇ ਬਈ ਇੱਥੇ?
ਇਹ ਕੱਲ ਹੋਏ ਸੀ ਤੇ ਹੋਏ ਬਈ ਇੱਥੇ ਅੱਜ ਰੈਫਰ ਕਰਤਾ, ਇੱਥੇ ਇੱਕ ਕੇਸ ਹੋਇਆ।
ਤਕਰੀਬਨ ਕਿੰਨੇ ਕੁ ਵਜੇ ਇੱਥੇ ਆਏ ਹੋ ਤੁਸੀਂ ਮੈਡੀਕਲ?
ਇੱਥੇ ਹਨੇਰੇ ਹੋ ਗਿਆ, ਮੰਨ ਲਾ ਪੰਜ ਛੇ ਛੇ ਵੱਜ ਗਏ।
ਤਕਰੀਬਨ ਜਿਹੜੇ ਰਾਤ ਦੇ ਤੁਸੀਂ ਵੇਖ ਸਕਦੇ ਹੋ ਸਾਢੇ ਨੌ ਦਾ ਟਾਈਮ ਹੋ ਚੁੱਕਿਆ ਔਰ ਰਾਤ ਨੂੰ ਐਮਰਜੈਂਸੀ ਸਾਨੂੰ ਡਾਕਟਰ ਦੀ ਕਾਲ ਆਉਂਦੀ ਹੈ ਕਿ ਬੱਚੇ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ ਕਿ ਅੱਗੇ ਆ ਕੇ ਬੱਚੇ ਨੂੰ ਟੀਕੇ ਦਵਾ ਕੇ ਜਾਓ ਵੀ ਬੱਚੇ ਦੇ ਟੀਕੇ ਲੱਗ ਜਾਣ ਤੇ ਬੱਚੇ ਦੀ ਜਿਹੜੀ ਜ਼ਿੰਦਗੀ ਆ ਉਹ ਬਚਾਈ ਜਾ ਸਕੇ। ਚਾਰਾਂ ਧੀਆਂ ਤੋਂ ਬਾਅਦ, ਚਾਰਾਂ ਧੀਆਂ ਤੋਂ ਬਾਅਦ ਹੋਇਆ, ਚਾਰਾਂ ਧੀਆਂ ਤੋਂ ਬਾਅਦ ਇੱਕ ਮੁੰਡਾ ਹੋਇਆ ਪਰਿਵਾਰ ਦੇ ਵਿੱਚ।
ਹਾਂਜੀ ਹਾਂਜੀ, ਧੀਆਂ ਹਾਂ ਚਾਰ।
ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਪਰਿਵਾਰ ਬਹੁਤ ਗਰੀਬ ਹੈ, ਹਾਲਾਤ ਇਹਨਾਂ ਦੇ ਮਾੜੇ ਨੇ ਤੇ ਪੰਦਰਾਂ ਵੀਹ ਹਜ਼ਾਰ ਸੰਗਤ ਵਾਸਤੇ ਕੋਈ ਵੱਡੀ ਗੱਲ ਨਹੀਂ। ਸੋ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਵੇਖ ਰਹੇ ਹੋ, ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਐਮਰਜੈਂਸੀ ਇਸ ਪਰਿਵਾਰ ਨੂੰ ਉਹ ਟੀਕੇ ਦਵਾ ਦਿਓ ਜੀ, ਕਿਉਂਕਿ ਬਈ ਲੱਗਣੇ ਕਦੋਂ ਨੇ ਟੀਕੇ ਡਾਕਟਰ?
ਲੱਗਣੇ ਹੋਣੇ ਆ ਇਹ ਐਮਰਜੈਂਸੀ।
ਬਈ ਇੱਕ ਤੁਸੀਂ ਦੱਸਦੇ ਪਏ ਸੀ ਵੀ ਤੁਸੀਂ ਮੋਟਰਸਾਈਕਲ ਦੀ ਕਾਪੀ ਵੀ ਨਹੀਂ ਖੜੀ ਤੇ,
ਮੋਟਰਸਾਈਕਲ ਦੀ ਕਾਪੀ ਵੀ ਹੱਲ ਨਹੀਂ ਹੋਇਆ ਜੀ, ਧਰੀ ਸੀਗੀ, ਧਰਦੇ ਸੀਗੇ, ਹੋਇਆ ਹੀ ਨਹੀਂ ਹੱਲ ਜੀ।
ਕਿਹੜਾ ਮੋਟਰਸਾਈਕਲ ਹੈ ਤੁਹਾਡੇ?
ਬਲਟੀਨਾ ਜੀ।
ਅੱਛਾ, ਪਲੈਟੀਨਾ ਮੋਟਰਸਾਈਕਲ ਵੀ ਕਿਸੇ ਕੋਲੇ ਧਰਨ ਗਏ ਸੀਗੇ ਪਰ ਹੱਲ ਨਹੀਂ ਹੋਇਆ।
ਹਾਂ ਜੀ, ਹੱਲ ਨਹੀਂ।
ਅੱਛਾ, ਹੱਲ ਨਹੀਂ ਹੋਇਆ ਮੋਟਰਸਾਈਕਲ। ਸੋ ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਆਪਦਾ ਮੋਟਰਸਾਈਕਲ ਗਹਿਣੇ ਕਰਨ ਗਿਆ ਸੀ, ਪਰ ਉਹ ਵੀ ਉਹ ਤਾਂ ਵੀ ਕੋਈ ਗੱਲਬਾਤ ਨਹੀਂ ਬਣੀ। ਵੀਹ ਪੱਚੀ ਹਜ਼ਾਰ ਦੇ ਨਾਲ ਤੁਹਾਡਾ ਕੁਝ ਨਹੀਂ ਜਾਣਾਗਾ, ਪਰ ਇਸ ਵੀਰ ਦੇ ਘਰ ਦੇ ਵਿੱਚ ਮੁੰਡਾ ਜਿਹੜਾ ਆਇਆ ਉਹ ਉਹਦੀ ਜ਼ਿੰਦਗੀ ਬਚ ਜੂਗੀ। ਚਾਰਾਂ ਭੈਣਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ। ਚਾਰਾਂ ਭੈਣਾਂ ਦਾ ਇਕੱਲਾ ਭਰਾ ਜਿਹੜਾ ਇਸ ਟਾਈਮ ਵੈਂਟੀਲੇਟਰ ਤੇ ਪਿਆ ਹੋਇਆ, ਉਹਨੂੰ ਬਚਾ ਦਿਓ। ਤੇ ਬਹੁਤ ਐਮਰਜੈਂਸੀ ਵੀਡੀਓ ਹੈ, ਇਸ ਵੀਡੀਓ ਨੂੰ ਵੇਖ ਕੇ ਇਗਨੋਰ ਨਾ ਕਰਨਾ, ਕਿਉਂਕਿ ਇਨਸਾਨ ਹੀ ਦੂਜੇ ਇਨਸਾਨ ਦੇ ਕੰਮ ਆਉਂਦਾ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਦੀ ਵੀਡੀਓ ਨੂੰ ਜਿੱਥੋਂ ਤੱਕ ਹੋ ਸਕਦਾ ਸ਼ੇਅਰ ਕਰ ਦਿਓ। ਵੀਰ ਦਾ ਜਿਹੜਾ ਬੱਚਾ ਹੈ ਉਹ ਫਰੀਦਕੋਟ ਮੈਡੀਕਲ 'ਚ ਦਾਖਲ ਹੈ। ਪਰਿਵਾਰ ਡਰੋਲੀ ਭਾਈ ਦੇ ਨਾਲ ਸੋਸਨ ਪਿੰਡ ਹੈ ਮੋਗੇ ਦੇ ਕੋਲੇ, ਉੱਥੋਂ ਦਾ ਰਹਿਣ ਵਾਲਾ ਹੈ। ਅਹ ਵੀਰੇ, ਉਹ ਬੈਂਕ ਦਾ ਖਾਤਾ ਦਿਓ ਜੀ। ਇਹ ਬਈ ਬੈਂਕ ਦਾ ਖਾਤਾ ਕਿਹਦਾ ਜੀ ਇਹ?
ਇਹ ਮੇਰੇ ਘਰਾਂ ਵਾਲੀ ਦਾ ਜੀ।
ਕੀ ਨਾਮ ਆ ਉਹਨਾਂ ਦਾ?
ਸੁਖਪ੍ਰੀਤ ਜੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਸਰਜੀਤ ਸਿੰਘ।
ਤੁਹਾਡੀ ਵਾਈਫ ਦਾ ਨਾਮ ਸੁਖਪ੍ਰੀਤ ਹੈ?
ਹਾਂਜੀ।
ਸ- ਸਕਰੀਨ ਤੇ ਅਸੀਂ ਪੰਜਾਬ ਐਂਡ ਸਿੰਧ ਬੈਂਕ ਦਾ ਖਾਤਾ ਦਵਾਂਗੇ ਜੀ, SUKHPREET KAUR the, wife of Surjit Singh. ਸਾਰਾ ਐਡਰੈਸ ਮੈਂਸ਼ਨ ਹੈ। ਵੱਧ ਤੋਂ ਵੱਧ ਜਿੰਨਾ ਹੋ ਸਕਦਾ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।